ਤੇ ਆਓ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਣਾ ਸ਼ੁਰੂਆਤ ਹੈਗੀ ਆ ਵੀਰੇ ਕਣੀ ਤੋਂ। ਵੀਰੇ ਦੇ ਜਿਹੜੇ ਗੁਆਂਢੀ ਆ, ਉਹ ਪਾ ਰਹੇ ਸੀਗੇ ਲੈਂਟਰ, ਕਿਉਂਕਿ ਉਹਨਾਂ ਦਾ ਬਣ ਰਿਹਾ ਸੀਗਾ ਘਰ। ਤੇ ਬਾਕੀ ਆਪਾਂ ਅੰਦਰ ਆ ਗਏ ਸੀਗੇ ਮੋਬਾਈਲ ਮੂਲ ਚਲਾ ਕੇ, ਫਿਰ ਆਪਾਂ ਬਾਹਰ ਨੂੰ ਚੱਲਦੇ ਹਾਂ। ਅੱਜ ਆਪਾਂ ਕੁਛ ਵੀ ਨਹੀਂ ਕਰਿਆ, ਕਿਉਂਕਿ ਇੱਧਰ ਵੀਰੇ ਦੇ ਗੁਆਂਢੀਆਂ 'ਚ ਲੈਂਟਰ ਪੈ ਰਿਹਾ ਸੀਗਾ ਘਰ ਨੂੰ। ਤੇ ਬਾਕੀ ਉਹਨਾਂ ਤੋਂ ਬਾਅਦ ਆਪਾਂ ਲੰਗਰ ਛਕਾਉਂਗੇ, ਤੇ ਬਾਕੀ ਫਿਰ ਆਪਾਂ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਤੇ ਬਾਕੀ ਲੰਗਰ ਛਕਾ ਕੇ ਬਸ ਹੋ ਜਾਂਦੇ ਹਾਂ ਵਿਹਲੇ। ਤੇ ਬਾਕੀ ਬਸ ਫਿਰ ਇਹ ਤੋਂ ਬਾਅਦ ਚੱਲਦੇ ਹਾਂ ਮੋਟਰ ਤੇ, ਆਪਾਂ ਵੀ ਛਕ ਲਿਆ ਸੀਗਾ। ਤੇ ਬਾਕੀ
ਤੇ ਲੋ ਜੀ, welcome back to on motor. ਤੇ ਘਰਾਂ ਰੋਟੀ ਪ੍ਰਸ਼ਾਦਾ ਖਿਲਾ ਕੇ ਆਪਾਂ ਮੋਟਰ ਤੇ ਆ ਗਏ ਤੇ ਬਾਕੀ ਚਾਹ ਵੀ ਪਿਲਾਏ ਤੇ ਬਾਕੀ ਫਿਰ ਹੁਣ ਇੱਥੇ ਆਪਾਂ ਵਿਹਲੇ ਖੜੇ ਆ।
ਹਾਂ ਜੀ।
ਤੇ
ਬਾਕੀ ਤੁਹਾਨੂੰ ਦਵਾਂਗੇ ਅਪਡੇਟ ਜੋ ਵੀ ਗਾਹਾਂ ਕਰਿਆ। ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ ਜੀ।
ਅੱਗੇ ਦਿਖਾਉਂਦੇ ਆ ਤੁਹਾਨੂੰ। ਤੇ ਲੋ ਜੀ, ਅੱਜ ਕੱਟ ਲਿਆ ਫਿਰ ਮਤਲਬ ਤੁਹਾਨੂੰ ਦਿਖਾਤੀ। ਤੇ ਬਾਕੀ ਉਹ ਵੀ ਲੱਗ ਗਏ ਆਪਣੀ ਡਿਊਟੀ ਤੇ ਅੱਜ ਫਿਰ ਤੋਂ। ਤੇ ਬਾਕੀ ਬਾਹੋਂ ਘਰ ਨੂੰ ਚੱਲਦੇ ਹਾਂ ਲੈ ਕੇ, ਫਿਰ ਵੀਰੇ ਕਣੀ ਨੂੰ ਚੱਲਾਂਗੇ। ਤੇ ਲੋ ਜੀ, ਆਪਣੇ ਬ੍ਰਦਰ ਕਣੀ ਆ ਗਏ। ਤੇ ਬਾਕੀ ਅੱਜ ਕੀ ਕਰਿਆ ਵੀਰੇ ਆਪਾਂ?
ਅੱਜ ਨਾ ਤਾਂ ਕੋਈ ਵੀਡੀਓ ਸ਼ੂਟ ਹੋਈ ਹੈ ਜੀ, ਤੇ ਜਿਹੜਾ ਵੀ ਕੁਝ ਹੋਇਆ ਤੁਹਾਨੂੰ ਬਲੌਗ 'ਚ ਦੇਖਣ ਨੂੰ ਮਿਲੂਗਾ। ਸੋ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ ਤੇ ਸਪੋਰਟ ਕਰਿਓ ਜੀ। ਧੰਨਵਾਦ।